ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਤਿੰਨ ਸ਼ਬਦ ਆਉਂਦੇ ਨੇ, ਮਨ ਔਂਕੜ ਦੇ ਨਾਲ, ਮਨ ਦੋਨੇ ਅੱਖਰ ਮੁਕਤੇ ਨੇ, ਮੰਮਾ ਨੰਨੇ ਸਿਆਰੀ। ਪਰ ਤਿੰਨਾਂ ਦਾ ਜਿਹੜਾ ਉਚਾਰਨ ਹੈ ਇੱਕੋ ਹੈ, ਪਰ ਜਿਹੜਾ ਅਰਥ ਹੈ ਇਹਨਾਂ ਦੇ ਵੱਖੋ ਵੱਖ ਅਰਥ ਨੇ। ਹੁਣ ਤੁਸੀਂ ਤੁਹਾਡੇ ਮਨ ਵਿੱਚ ਇਹ ਵਿਚਾਰ ਆਈ ਹੋਵੇਗੀ ਕਿ ਮਨ ਇਹਨਾਂ ਦਾ ਤਿੰਨਾਂ ਦਾ ਜਿਹੜਾ ਉਚਾਰਨ ਇੱਕ ਹੈ, ਫਿਰ ਅਰਥ ਵੱਖਰੇ ਕਿਵੇਂ ਬਣਦੇ ਨੇ? ਇਹਨਾਂ ਦੇ ਅਰਥ ਸੰਗਤ ਜੀ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਬਣਨਗੇ, ਕਿਉਂਕਿ ਇੱਥੇ ਜਿਹੜੀ ਔਂਕੜ ਦੇ ਨਾਲ ਜਿਹੜੀ ਮਾਤਰ ਔਂਕੜ ਲੱਗੀ ਹੈ, ਇਹਦੇ ਨਾਲ ਹੀ ਅਰਥ ਇਹਨੇ ਚੇਂਜ ਹੋ ਜਾਣਾ, ਬਦਲ ਜਾਣਾ ਹੈ। ਇੱਥੇ ਦੋਨੇ ਮੁਕਤੇ ਨੇ। ਇੱਥੇ ਸੰਗਤ ਜੀ ਨੰਨੇ ਨੂੰ ਸਿਹਾਰੀ ਹੈ ਤੇ ਨੰਨੇ ਸਿਹਾਰੀ ਮਾਤਰਾ ਲੱਗੀ, ਮਾਤਰਾ ਦੇ ਨਾਲ ਹੀ ਇਸ ਦਾ ਜਿਹੜਾ ਉਚਾਰਨ ਹੈ, ਅਰਥ ਹੈ, ਇਹ ਜਿਹੜਾ ਅਰਥ ਬਦਲ ਜਾਣਾ। ਉਚਾਰਨ ਤਿੰਨਾਂ ਦੇ ਇੱਕੋ ਨੇ, ਪਰ ਅਰਥ ਵੱਖੋ ਵੱਖ ਨੇ। ਕਿਤੇ ਵੀ ਗੁਰਬਾਣੀ ਦੇ ਵਿੱਚ ਸੰਗਤ ਜੀ ਮੰਮਾ ਨੰਨੇ ਔਂਕੜ ਜੇ ਇਹ ਪਾਠ ਆਉਂਦਾ ਹੈ, ਮੰਮਾ ਨੰਨੇ ਔਂਕੜ ਜੇ ਪਾਠ ਗੁਰਬਾਣੀ ਦੇ ਵਿੱਚ ਕਿਤੇ ਆਉਂਦਾ ਤੇ ਇੱਕ ਵਚਨ ਹੈ, ਪੁਲਿੰਗ ਸ਼ਬਦ ਹੈ, ਇੱਕ ਵਚਨ ਇਹ ਪਾਠ ਹੈ, ਇਹ ਬਹੁ ਵਚਨ ਨਹੀਂ ਕਰਨਾ, ਇੱਕ ਵਚਨ ਕਿਤੇ ਵੀ ਗੁਰਬਾਣੀ ਵਿੱਚ ਆਉਂਦਾ। ਜਿਵੇਂ ਆਪਾਂ ਉਦਾਹਰਨ ਤੌਰ ਤੇ ਪੰਕਤੀ ਪੜ੍ਹੀਏ, ਮਨ ਬੈਰਾਗੀ ਘਰ ਵਸੈ, ਮਨ ਬੈਰਾਗੀ ਘਰ ਵਸੈ, ਉੱਥੇ ਮਨ ਦੇ ਥੱਲੇ ਔਂਕੜ ਲੱਗਾ ਹੋਇਆ ਹੈ। ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਹੋਏ। ਹੋਰ ਪੰਕਤੀ ਇੱਕ ਸੰਗਤ ਜੀ ਆਉਂਦੀ ਹੈ, ਤਾ ਮਨ ਖੀਵਾ ਜਾਣੀਐ, ਉੱਥੇ ਮਨ ਦੇ ਥੱਲੇ ਵੀ ਔਂਕੜ ਲੱਗਾ ਹੋਇਆ ਹੈ। ਤਾ ਮਨ ਖੀਵਾ ਜਾਣੀਐ ਜਾਂ ਮਹਿਲੀ ਪਾਏ ਥਾਉ। ਇਹ ਵੀ ਸੰਗਤ ਜੀ ਇੱਕ ਵਚਨ ਸ਼ਬਦ ਹੈ, ਜਿੱਥੇ ਔਂਕੜ ਦੇ ਨਾਲ ਸ਼ਬਦ ਆਉਂਦਾ ਉਹ ਇੱਕ ਵਚਨ ਪੁਲਿੰਗ ਸ਼ਬਦ ਹੈ। ਅੱਗੇ ਆਓ, ਮੰਮਾ ਨੰਨਾ ਦੋ ਅੱਖਰ ਇਹ ਦਿਨ ਮੁਕਤੇ ਨੇ, ਇਹਨਾਂ ਦੇ ਉੱਤੇ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ। ਇਹ ਵੀ ਸ਼ਬਦ ਸੰਗਤ ਜੀ ਗੁਰਬਾਣੀ ਦੇ ਵਿੱਚ ਆਉਂਦਾ ਹੈ, ਤੁਸੀਂ ਕਈ ਵਾਰ ਪੜ੍ਹਿਆ ਹੋਊਗਾ। ਇਸ ਦਾ ਅਰਥ ਬਣਦਾ ਹੇ ਮਨ। ਹੇ ਮਨ, ਇਹ ਨਹੀਂ ਕਿ ਮੇਰੀ ਗੱਲ ਮੰਨ, ਮਨ ਦੀ ਗੱਲ, ਅੰਦਰਲੇ ਮਨ ਦੀ ਗੱਲ ਕੀਤੀ, ਇੱਥੇ ਗੱਲ ਮੰਨਣ ਦੀ ਨਹੀਂ ਕੀਤੀ। ਜੇ ਮੰਮਾ ਨੰਨਾ ਆਉਂਦਾ ਹੈ ਤੇ ਸੰਗਤ ਜੀ ਉਹ ਅਰਥ ਬਣਦਾ ਹੇ ਮਨ, ਹੇ ਮਨਾ, ਹੇ ਮਨ। ਤੇ ਜੇ ਟਿੱਪੀ ਦੇ ਨਾਲ ਸੰਗਤ ਜੀ ਗੁਰਬਾਣੀ ਵਿੱਚ ਪਾਠ ਆ ਜਾਂਦਾ ਤਾਂ ਉੱਥੇ ਗੱਲ ਮੰਨਣ ਦੀ ਹੋ ਜਾਂਦੀ ਹੈ। ਟਿੱਪੀ ਦੇ ਨਾਲ ਲਗਾ ਮਾਤਰਾ ਦੇ ਨਾਲ ਹੀ ਇਸ ਨੇ ਅਰਥ ਨੇ ਬਦਲ ਜਾਣਾ। ਇੱਥੇ ਮਾਨਾ ਹੇ ਮਨ ਪੰਕਤੀ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਮਨ ਏਕ ਨਾ ਚੇਤਸ ਮੂੜ ਮਨਾ, ਮਨਾ ਨੰਨੇ ਦੇ ਨਾਲ ਮਨਾ, ਮਨ ਇੱਥੇ ਦੋਨੇ ਅੱਖਰ ਮੁਕਤੇ ਨੇ। ਮਨ ਏਕ ਨਾ ਚੇਤਸ ਮੂੜ ਮਨਾ, ਇਹ ਸੰਗਤ ਜੀ ਹੇ ਮਨ, ਇਹਦਾ ਅਰਥ ਨਿਕਲੇਗਾ। ਹੇ ਮਨ, ਮਨ ਏਕ ਨਾ ਚੇਤਸ ਮੂੜ ਮਨਾ, ਹੇ ਮਨਾ ਕਹਿੰਦੇ ਮੂੜ ਮਨਾ, ਮੂਰਖਾ ਤੂੰ ਪਰਮੇਸ਼ਰ ਦੇ ਨਾਮ ਨੂੰ ਚੇਤਦਾ ਕਿਉਂ ਨਹੀਂ ਹੈ। ਮਨ ਰੇ, ਇੱਥੇ ਵੀ ਜਿਹੜਾ ਇਹ ਪੰਕਤੀ ਦਾ ਜਿਹੜਾ ਸ਼ਬਦ ਹੈ ਉਹ ਵੀ ਮੁਕਤੇ ਅੱਖਰ ਨੇ, ਮੰਮਾ ਤੇ ਨੰਨਾ। ਮਨ ਰੇ ਸੱਚ ਮਿਲੈ ਭਉ ਜਾਏ, ਮਨ ਰੇ ਸੱਚ ਮਿਲੈ, ਜਦੋਂ ਸੱਚ ਮਿਲ ਗਿਆ ਭਉ ਜਾਏ, ਡਰ ਖਤਮ ਹੋ ਜਾਂਦਾ ਹੈ। ਮਨ ਰੇ ਹੇ ਮਨਾ, ਜਦੋਂ ਸੱਚ ਨੂੰ ਪ੍ਰਾਪਤ ਹੋ ਜਾਈਏ ਤੇ ਜਿਹੜਾ ਡਰ ਹੈ ਉਹ ਖਤਮ ਹੋ ਜਾਂਦਾ ਹੈ, ਭਉ ਜਾਏ ਡਰ ਖਤਮ ਹੋ ਜਾਂਦਾ ਹੈ। ਹੇ ਮਨ, ਇੱਥੇ ਮਨ ਦੀ ਗੱਲ ਕੀਤੀ ਹੈ ਸਤਿਗੁਰ ਜੀ ਨੇ, ਜਿਹੜੇ ਅੱਖਰ ਮੁਕਤੇ ਆਉਂਦੇ ਨੇ। ਅੱਗੇ ਸੰਗਤ ਜੀ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਮੰਮਾ ਤੇ ਨੰਨੇ ਸਿਹਾਰੀ, ਮੰਮਾ ਨੰਨੇ ਸਿਹਾਰੀ ਜਿਹੜਾ ਇਹਦਾ ਅਰਥ ਹੈ ਮਨ ਦੇ ਵਿੱਚ। ਜਿਹੜਾ ਮਨ ਆਪਾਂ ਇੱਥੇ ਗੁਰਬਾਣੀ ਦੇ ਵਿੱਚ ਇਹ ਪੰਕਤੀ ਵੀ ਆਉਂਦੀ ਹੈ ਕਿ ਸੁਣਿਆ ਮੰਨਿਆ, ਜਪਜੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ ਸੁਣਿਆ ਮੰਨਿਆ ਮਨ ਕੀਤਾ ਭਾਉ। ਇੱਥੇ ਨੰਨੇ ਨੂੰ ਸਿਹਾਰੀ ਦੇ ਨਾਲ ਉਚਾਰਨ ਕੀਤਾ ਹੈ, ਪਰ ਇੱਥੇ ਮਨ ਦੇ ਵਿੱਚ ਗੱਲ ਕੀਤੀ ਹੈ। ਇੱਥੇ ਹੇ ਮਨਾ ਨਹੀਂ ਕਿਹਾ, ਹੇ ਮਨ ਨਹੀਂ ਕਿਹਾ, ਮਨ ਦੇ ਵਿੱਚ ਸੁਣਿਆ ਮੰਨਿਆ ਮਨ ਕੀਤਾ ਭਾਉ। ਮੰਨੈ ਸੁਰਤ ਹੋਵੈ ਮਨ ਬੁੱਧ, ਮਨ ਇੱਥੇ ਵੀ ਨੰਨੇ ਨੂੰ ਸਿਹਾਰੀ ਹੈ, ਮਨ ਬੁੱਧ ਸੁਣਿਆ ਮੰਨੈ ਸੁਰਤ ਹੋਵੈ ਮਨ ਬੁੱਧ। ਉੱਥੇ ਸੰਗਤ ਜੀ ਸਿਹਾਰੀ ਦੇ ਨਾਲ ਇਹ ਜਪਜੀ ਸਾਹਿਬ ਦੇ ਵਿੱਚ ਪੰਕਤੀ ਆਉਂਦੀ ਏ ਜੋ ਆਪ ਜੀ ਨੇ ਸਰਵਣ ਕੀਤੀ ਏ। ਜੇ ਨੰਨੇ ਨੂੰ ਸਿਹਾਰੀ ਦੇ ਨਾਲ ਪੰਕਤੀ ਆ ਰਹੀ ਹੈ ਤੇ ਜਿਹੜਾ ਇਸ ਦਾ ਉਚਾਰਨ ਹੈ, ਇਸ ਦਾ ਜਿਹੜਾ ਅਰਥ ਹੈ ਮਨ ਵਿੱਚ। ਅੱਖਰ ਮੁਕਤੇ ਆਉਂਦੇ ਹੈ ਤੇ ਹੇ ਮਨ, ਜੇ ਸਿਹਾਰੀ ਦੇ ਨਾਲ ਆ ਰਿਹਾ ਤੇ ਮਨ ਵਿੱਚ, ਜੇ ਸੰਗਤ ਜੀ ਔਂਕੜ ਦੇ ਨਾਲ ਆ ਰਿਹਾ ਤੇ ਇੱਕ ਵਚਨ ਪੁਲਿੰਗ ਹੈ, ਜੋ ਆਪ ਜੀ ਨੇ ਪੰਕਤੀਆਂ ਵੀ ਨਾਲ ਆਪਾਂ ਸਰਵਣ ਕੀਤੀਆਂ। ਵੈਸੇ ਤਾਂ ਗੁਰਬਾਣੀ ਦੇ ਵਿੱਚ ਅਨੇਕਾਂ ਪੰਕਤੀਆਂ ਆਉਂਦੀਆਂ ਜਿਨ੍ਹਾਂ ਵਿੱਚ ਮਨ ਨੰਨੇ ਨਾਲ ਵੀ ਆਉਂਦਾ ਹੈ, ਮੁਕਤੇ ਨਾਲ ਵੀ ਆਉਂਦਾ ਹੈ, ਸਿਹਾਰੀ ਦੇ ਨਾਲ ਵੀ ਆਉਂਦਾ, ਟਿੱਪੀ ਦੇ ਨਾਲ ਵੀ ਆਉਂਦਾ ਹੈ। ਪਰ ਆਪਾਂ ਉਦਾਹਰਨ ਤੌਰ ਤੇ ਤੁਹਾਨੂੰ ਪੰਕਤੀ ਸੁਣਾ ਕੇ ਜਿਨ੍ਹਾਂ ਵਿੱਚ ਆਮ ਆਪਾਂ ਦਰਸ਼ਨ ਕਰਦੇ ਹਾਂ, ਜਿਹੜੀ ਸੌਖੀਆਂ ਪੰਕਤੀਆਂ ਜਪਜੀ ਸਾਹਿਬ ਦੇ ਵਿੱਚ ਵੀ ਸਿਹਾਰੀ ਦੇ ਨਾਲ ਆਇਆ ਤੇ ਮਨ ਵਿੱਚ ਇਸ ਦਾ ਅਰਥ ਬਣਦਾ ਹੈ, ਉਚਾਰਨ ਇੱਕੋ ਹੈ। ਪਰ ਜੇ ਸੰਗਤ ਜੀ ਇਹਨਾਂ ਦੇ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਅਰਥ ਨੇ ਬਦਲ ਜਾਣਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਭੁੱਲਾਂ ਦੀ ਮਾਫੀ। ਰਾਤ ਨੂੰ YouTube channel ਤੇ ਰਾਤ ਨੂੰ ਅੱਠ ਵਜੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।